ਹੁਣ ਇਸ ਖਾਸ ਪ੍ਰੋਗਰਾਮ ਦੇ ਵਿੱਚ ਜੁੜੇ ਨੇ ਸ਼੍ਰੋਮਣੀ Akali Dal ਸੁਧਾਰ ਲਹਿਰ ਦੇ ਸਾਬਕਾ ਕਨਵੀਨਰ ਸਰਦਾਰ Gurpartap Singh Wadala ਜੀ। ਸੋ Wadala ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਮਿਹਰਬਾਨੀ ਜੀ ਤੁਹਾਡੀ ਸਾਰੇ ਚੈਨਲ ਦੀ ਜੀ।
Wadala ਸਾਹਿਬ, ਜਿੱਦਾਂ ਕਿ ਤੁਸੀਂ ਪਿਛਲੇ ਸਮੇਂ ਧਾਰਮਿਕ ਪੱਧਰ ਉੱਤੇ ਇੱਕ ਵੱਡੀ ਮੁਹਿੰਮ ਆਰੰਭੀ, ਬਕਾਇਦਾ ਇੱਕ ਲਹਿਰ ਸਥਾਪਿਤ ਕੀਤੀ, ਬੜੀ ਚਰਚਾ ਰਹੀ ਧਾਰਮਿਕ ਪੱਧਰ ਉੱਤੇ Akali Dal ਦੇ ਅੰਦਰੂਨੀ ਤੇ ਬਾਹਰੀ ਸਾਰੇ ਮਾਮਲੇ ਉੱਤੇ। ਆਖਰ ਅੱਜ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਵਰਕਿੰਗ ਕਮੇਟੀ ਤੇ ਉਹਨਾਂ ਦਾ ਜਿਹੜਾ ਅਸਤੀਫਾ ਪਿਛਲੇ ਸਮੇਂ ਪਿਆ ਸੀ, ਉਹਨੂੰ ਮਨਜ਼ੂਰ ਕਰ ਲਿਆ ਗਿਆ। ਕਿਵੇਂ ਆਪਣਾ ਪ੍ਰਤੀਕਰਮ ਹੈ, ਜੇਕਰ ਆਪਾਂ ਸਾਰੀ ਸੁਧਾਰ ਲਹਿਰ ਦੀ ਜਿਹੜੀ ਲੀਡਰਸ਼ਿਪ ਦੇ ਇਰਦ ਗਿਰਦ ਜੇਕਰ ਤੁਹਾਡੇ ਨਾਲ ਇਹ ਸਾਰੀ ਗੱਲਬਾਤ ਕਰੀਏ?
ਦੇਖੋ, ਅਸਤੀਫਾ ਉਹਨਾਂ ਦਾ ਬਹੁਤ ਲੰਬਾ ਸਮਾਂ ਪਾ ਕੇ ਇਹਨਾਂ ਨੇ ਅੱਜ ਮਨਜ਼ੂਰ ਕੀਤਾ। ਉਹ ਵੀ ਇਹ ਇਸ ਆੜ ਰਾਹੀਂ ਕਿ ਉਹਨਾਂ ਦਾ ਜਿਹੜਾ ਹੈਗਾ ਟਰਮ ਖਤਮ ਹੋ ਗਈ ਸੀਗੀ।
ਜੀ।
ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਤਾਂ ਗੱਲ ਹੈ ਹੀ ਨਹੀਂ ਉਹਦੇ ਵਿੱਚ, ਨਾ ਸਿੰਘ ਸਾਹਿਬਾਨ ਦਾ ਕੋਈ ਜ਼ਿਕਰ ਆ ਕਿ ਸਾਨੂੰ ਆਦੇਸ਼ ਹੋਇਆ ਸੀਗਾ।
ਜੀ ਜੀ।
ਦੂਸਰੀ ਗੱਲ ਹੈ ਕਿ ਹੁਕਮਨਾਮੇ ਤੋੜ ਚੁੱਕੇ ਨੇ ਇਹ ਪਹਿਲਾਂ ਹੀ, ਤੇ ਨਾਲ ਅਸਤੀਫੇ ਹੋਰ ਵੀ ਆਉਣੇ ਸੀਗੇ।
ਹੂੰ
ਜਿਨ੍ਹਾਂ ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀਗੇ, ਸਿੰਘ ਸਾਹਿਬ ਨੇ ਆਖਿਆ ਸੀ ਕਿ ਸਾਰੇ ਅਸਤੀਫੇ ਪ੍ਰਵਾਨ ਕਰਕੇ ਭੇਜੋ।
ਹੂੰ ਜੀ।
ਸੋ ਇਹ ਤਾਂ ਹੁਕਮਨਾਮਿਆਂ ਤੋਂ ਭਗੌੜੇ ਹੋ ਗਏ ਨੇ। ਠੀਕ ਹੈ, ਅੱਜ ਇਹਨਾਂ ਨੂੰ ਮਜਬੂਰਨ ਬਸ ਹੋ ਕੇ ਕਿਸੇ ਆਪਣੇ ਆੜ ਦੇ ਥੱਲੇ ਆ ਆਪਣੇ ਉਹਦਾ ਸਹਾਰਾ ਲੈ ਕੇ ਬਹਾਨੇ ਦਾ ਵੀ ਸਾਡੀ ਟਰਮ ਪੂਰੀ ਹੋ ਗਈ ਸੀ ਤੇ ਅਸੀਂ ਆਪਣਾ ਅਸਤੀਫਾ ਮਨਜ਼ੂਰ ਕਰਤਾ ਉਹਦਾ।
ਹੂੰ ਜੀ।
ਤੇ ਉਹ ਤਾਂ ਹੁਣ ਉਹਦਾ ਕੀ ਕਹਿਣਾ ਕਰਕੇ ਹੁਣ ਜਿਹੜਾ ਵਕਤ ਤੋਂ ਬਾਅਦ ਜਿਹੜਾ ਲਿਆ ਫੈਸਲਾ, ਉਹਦਾ ਕੋਈ ਬਹੁਤਾ ਆਪਣਾ ਚੰਗਾ ਨਹੀਂ ਉਹਦਾ ਅਸਰ ਨਿਕਲਦਾ, ਕੁਝ ਵਧੀਆ ਰਿਜ਼ਲਟ ਨਹੀਂ ਆਉਂਦਾ।
ਜੀ।
ਤੇ ਇੱਕ ਵਾਰੀ ਤਾਂ ਉਹ ਆਪਣੇ ਸਮੁੱਚੇ ਪੰਥ ਦੇ ਅੱਗੇ ਉਹ ਜਿਹੜੇ ਅਕਾਲ ਤਖਤ ਸਾਹਿਬ ਦੇ ਭਗੌੜੇ ਪਾਏ ਗਏ ਨੇ,
ਹੂੰ ਜੀ। ਕਹਿੰਦਾ ਭਾਵ ਕਿ ਆਪਾਂ ਜੇਕਰ ਹੁਣ ਕੀ ਅੱਗੇ ਜਿਹੜੀ ਭਰਤੀ ਸ਼ੁਰੂ ਹੋਏਗੀ ਜਾਂ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹ ਸਾਰੇ ਮਾਹੌਲ ਨੂੰ ਕਿਵੇਂ ਦੇਖਾਂਗੇ ਆਪਾਂ ਜੀ?
ਉਹਦੇ ਬਾਰੇ ਤਾਂ ਗੱਲ ਕੀਤੀ ਨਹੀਂ ਇਹਨਾਂ ਨੇ। ਉਹੀ ਗੱਲ ਆਉਂਦੀ ਵੀ ਹੁਕਮਨਾਮੇ ਤਾਂ ਇਹਨਾਂ ਨੇ ਸੰਪੂਰਨ ਤੌਰ ਤੇ ਮੰਨੇ ਨਹੀਂ।
ਜੀ।
ਉਹਨਾਂ ਦੀ ਜਿਹੜੀ ਆਪਣੀ ਪ੍ਰਵਾਨਤਾ ਚਾਹੀਦੀ ਸੀ Akali Dal ਨੂੰ ਦੇਣੀ, ਉਹ ਨਹੀਂ ਉਹਨਾਂ ਨੇ ਪ੍ਰਵਾਨ ਕੀਤੇ।
ਜੀ।
ਜਾਂ ਤਾਂ ਸੱਤ ਮੈਂਬਰੀ ਕਮੇਟੀ ਦਾ ਵੀ ਜ਼ਿਕਰ ਹੁੰਦਾ ਤੇ ਆਪਣੇ ਬਾਕੀ ਅਸਤੀਫੇ ਵੀ ਆਉਂਦੇ। ਸੋ ਇਹ ਗੱਲਾਂ ਸਾਰੀਆਂ ਉਹਨਾਂ ਨੇ ਛੱਡ ਲਈਆਂ, ਉਹਨਾਂ ਨੇ ਆਪਣੀ ਮਨਮਰਜ਼ੀ ਕੀਤੀ ਆ।
ਜੀ।
ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਇੱਕ ਤਰ੍ਹਾਂ ਦਾ ਆਪਣਾ ਇਹ ਦਿਖਾਤਾ ਕਿ ਅਸੀਂ ਅਕਾਲ ਤਖਤ ਸਾਹਿਬ ਨਾਲ ਟਕਰਾਅ ਵਿੱਚ ਹੈਗੇ ਆ।
ਹੂੰ ਓਕੇ।
ਉਹ ਟਕਰਾ ਰਹੇ ਨੇ ਅਕਾਲ ਤਖਤ ਸਾਹਿਬ ਨਾਲ। ਕੋਈ ਉਹਨਾਂ ਨੇ ਅਕਾਲ ਤਖਤ ਸਾਹਿਬ ਵੱਲੋਂ ਆਏ ਹੁਕਮਨਾਮੇ ਮੰਨਣ ਵਾਲੀ ਗੱਲ ਉਹਨਾਂ ਨੇ ਨਿਮਰਤਾ ਨਹੀਂ ਦਿਖਾਈ ਇਹਦੇ ਵਿੱਚ।
ਜੀ ਜੀ ਜੀ। ਤੇ ਹੁਣ ਫਿਰ ਆਪਣੀ ਅਗਲੀ ਰਣਨੀਤੀ ਕੀ ਰਹੂਗੀ ਜੇਕਰ ਬਤੌਰ ਸੁਧਾਰ ਲਹਿਰ ਤੁਹਾਡੇ ਨਾਲ ਇਹ ਗੱਲ ਕੀਤੀ ਜਾਵੇ?
ਚਲੋ ਅਸੀਂ ਤਾਂ ਦੇਖੋ ਜੀ, ਮਤਲਬ ਅਸੀਂ ਪਹਿਲਾਂ ਤਾਂ ਅਸੀਂ ਜੋ ਆਪਣੇ ਜਥੇਦਾਰ ਸਾਹਿਬ ਕੋਲ ਜਾਵਾਂਗੇ, ਉਹਨਾਂ ਤੋਂ ਆਗਿਆ ਲਵਾਂਗੇ ਜਾਂ ਉਹਨਾਂ ਨੂੰ ਉਹਨਾਂ ਨੂੰ ਬੇਨਤੀ ਕਰਾਂਗੇ ਸਾਨੂੰ ਦੱਸੋ ਆਦੇਸ਼ ਕੀ ਆ।
ਹੂੰ।
ਤੇ ਇਹਨਾਂ ਨੇ ਤਾਂ ਹੁਕਮਨਾਮੇ ਤੋੜਤੇ ਹੁਣ, ਤੇ ਉਹ ਚਾਹੇ ਬਹੁਤ ਆਪਣੇ ਦੇਰ ਬਾਅਦ ਅਸਤੀਫਾ ਆਪਣੇ ਪ੍ਰਵਾਨ ਕੀਤਾ, ਤੇ ਬਟ ਫਿਰ ਵੀ ਹੁਕਮਨਾਮੇ ਤਾਂ ਆਪਣੇ ਉਹਨਾਂ ਦੀ ਉਲੰਘਣਾ ਹੋ ਗਈ ਆ।
ਓਕੇ। ਹੂੰ।
ਤੇ ਹੁਣ ਅਸੀਂ ਜਾਵਾਂਗੇ ਉਹਨਾਂ ਕੋਲ, ਸਿੰਘ ਸਾਹਿਬ ਕੋਲ। ਬਾਕੀ ਅਸੀਂ ਆਪਣਾ ਪ੍ਰੋਗਰਾਮ ਉਲੀਕਾਂਗੇ ਵੱਖਰਾ, ਜੋ ਸਾਡਾ ਬਣਦਾ ਹੈ, ਜੋ ਸਾਨੂੰ ਸੰਗਤ ਆਪਣੇ ਕਹਿ ਰਹੀ ਆ, ਜਿਵੇਂ ਲੋਕ ਰਾਏ ਹੋਊਗੀ, ਅਸੀਂ ਉਹ ਲੋਕ ਰਾਏ ਲੈ ਕੇ ਤਾਂ ਅਸੀਂ ਆਪਣਾ ਜਿਹੜਾ ਸੇਵਾ ਦਾ ਸਾਡਾ ਜੋ ਹੈਗਾ ਆ ਫਰਜ਼ ਬਣਦਾ ਉਹਨੂੰ ਨਿਭਾਵਾਂਗੇ। ਤੇ ਜਿਵੇਂ ਜਿਵੇਂ ਸਮਾਂ ਆਇਆ ਉਹਦੇ ਮੁਤਾਬਕ, ਸਮੇਂ ਦੇ ਮੁਤਾਬਕ ਫੈਸਲਾ ਲਵਾਂਗੇ।
ਜੀ।
ਅੱਜ ਇੱਥੇ ਮੀਟਿੰਗ ਹੋਈ ਆ ਆਪਣੇ ਸੰਤ ਸਮਾਜ ਦੀ, ਉਹਨਾਂ ਨੇ ਵੀ ਉਸ ਇਕੱਠ ਵਿੱਚ ਕਿਹਾ ਵੀ ਇਹ ਜਿਹਨਾਂ ਨੇ ਬਾਰ-ਬਾਰ ਹੁਕਮਨਾਮੇ ਦੀ ਉਲੰਘਣੀ ਉਲੰਘਣਾ ਕੀਤੀ ਆ, ਤੇ ਇਹਨਾਂ ਨੂੰ ਸੱਦ ਕੇ ਸਿੰਘ ਸਾਹਿਬ ਨੂੰ, ਇਹਨਾਂ ਨੂੰ ਆਪਣੇ ਜਿਹੜੇ ਹੈਗਾ ਇਹ ਆਪਣੇ ਆਪ ਪੰਥਕ ਆਖਦੇ ਨੇ, ਇਹਨਾਂ ਨੂੰ ਐਲਾਨ ਕਰਨਾ ਚਾਹੀਦਾ ਕਿ ਇਹਨਾਂ ਦਾ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ, ਅਕਾਲੀ ਕਹਾਉਣ ਦੇ ਹੱਕਦਾਰ ਨਹੀਂ ਗੇ ਇਹ ਇਹ ਜਿਹੜਾ ਆਪਣਾ ਗਰੁੱਪ ਆ।
ਜੀ ਜੀ। ਹੂੰ ਜੀ। ਜੀ।
ਤੇ ਉਹ ਵੀ ਮਤਲਬ ਹੌਲੀ ਹੌਲੀ ਸਾਰਾ ਮਹਾਜ਼ ਤਾਂ ਇਹਨਾਂ ਦੇ ਉਲਟ ਬਣਿਆ ਹੀ ਆ ਸਿੱਖ ਪੰਥ ਵਿੱਚ।
ਹੂੰ ਹੂੰ। ਜੀ ਜੀ।
ਤੇ ਉਹ ਉਹਦਾ ਹੁਣ ਕੀ ਰੂਪਰੇਖਾ ਬਣਦੀ ਆਉਣ ਵਾਲੇ ਸਮੇਂ 'ਚ ਅਸੀਂ ਉਹਦਾ ਤੈਅ ਕਰਾਂਗੇ। ਪਰ ਜੋ ਸਾਡੀ ਜ਼ਿੰਮੇਵਾਰੀ ਬਣਦੀ, ਫਰਜ਼ ਬਣਦਾ, ਉਹਨੂੰ ਸੰਗਤ ਪ੍ਰਤੀ ਪੰਥ ਲਈ ਸੁਹਿਰਦ ਹੋ ਕੇ, ਨੇਕ ਹੋ ਕੇ, ਇਮਾਨਦਾਰੀ ਨਾਲ ਤੇ ਸੱਚੇ ਮਨੋਂ ਸੇਵਾ ਦੀ ਭਾਵਨਾ ਨਾਲ ਅਸੀਂ ਨਿਭਾਵਾਂਗੇ।
ਕਹਿੰਦਾ ਜੀ। ਕਹਿੰਦਾ ਭਾਵ Wadala ਸਾਹਿਬ ਕਿ ਡੈਲੀਗੇਟ ਜਿਹੜੀ ਪ੍ਰਕਿਰਿਆ ਜੇਕਰ ਉਹ ਸ਼ੁਰੂ ਕਰਦੇ ਆ ਹੁਣ ਇਸ ਪ੍ਰੋਸੈਸ ਦੇ ਵਿੱਚ, ਤਾਂ ਤੁਹਾਡੇ ਵੱਲੋਂ ਹਾਲੇ ਫੈਸਲਾ ਵਿਚਾਰਿਆ ਜਾਏਗਾ ਕਿਵੇਂ ਕਰਨਾ ਕਿਵੇਂ ਨਹੀਂ।
ਉਹਨਾਂ ਨੇ ਤਾਂ ਆਪਣਾ ਉਹਨਾਂ ਨੇ ਇੱਕ ਭਰਤੀ ਦਾ ਉਹਨਾਂ ਨੇ ਸ਼ੁਰੂ ਕਰਤਾ ਵੀ ਅਸੀਂ ਕਹਿ ਤਾ ਵੀ ਸ਼ੁਰੂ ਕਰ ਦੇਣੀ ਆ।
ਜੀ। ਜੀ ਜੀ
ਸੋ ਉਹ ਤਾਂ ਮੈਂ ਫੇਰ ਤੁਹਾਨੂੰ ਤੁਹਾਨੂੰ ਤੁਹਾਡੇ ਧਿਆਨ 'ਚ ਲਿਆ ਰਿਹਾ, ਇਸ ਗੱਲ ਦਾ ਜ਼ਿਕਰ ਕਰਦਾ ਵੀ ਉਹ ਤਾਂ ਹੁਕਮਨਾਮੇ ਦੀ ਉਲੰਘਣਾ ਕਰਤੀ ਉਹਨਾਂ ਨੇ।
ਜੀ। ਹੂੰ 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 ਜੀ।
ਠੀਕ ਹੈ ਜੀ, ਕਰਕੇ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਮੰਨੀ ਨਹੀਂ,
ਜੀ ਜੀ ਜੀ।
ਤੇ ਆਪਣੇ ਉਹਨਾਂ ਨੇ ਇਹ ਵੀ ਨਹੀਂ ਆਖਿਆ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਅਸਤੀਫਾ ਦਿੱਤਾ ਆ, ਤੇ ਨਾ ਹੀ ਬਾਕੀ ਅਸਤੀਫੇ ਗਏ ਆ ਜਿਹੜੇ ਹੋਰ ਸੀਗੇ।
ਹੂੰ ਹੂੰ ਜੀ ਜੀ। ਹੂੰ ਹੂੰ।
ਤੇ ਸੋ ਇਸ ਕਰਕੇ ਇਹ ਜਿਹੜਾ ਅਸੀਂ ਆਪਣਾ ਜਿਹੜਾ ਜੋ ਸਾਡਾ ਹੈਗਾ ਆ ਬਣਦਾ ਆਪਣਾ ਫਰਜ਼, ਅਸੀਂ ਉਹ ਸੰਗਤ ਦੇ ਕੋਲ ਜਾ ਕੇ ਅਸੀਂ ਆਪਣੇ ਲੋਕ, ਮੈਂ ਦੱਸ ਕੇ ਹਟਿਆ, ਲੋਕ ਲਹਿਰ ਖੜੀ ਕਰਾਂਗੇ, ਲੋਕ ਰਾਏ ਦੇ ਨਾਲ ਅਸੀਂ ਆਪਣਾ ਜਿਹੜਾ ਅਗਲਾ ਫੈਸਲਾ ਲਵਾਂਗੇ।
ਜੀ।
ਸਾਨੂੰ ਵੀ ਆਪਣੇ ਕੋਲ ਰੂਪਰੇਖਾ ਤੈਅ ਕਰਨੀ ਪਊਗੀ, ਪਰ ਉਹ ਚਲੋ ਟਾਈਮ ਨਾਲ ਹੋ ਜਾਊਗੀ, ਅਜੇ ਆਪਣੇ ਸਮੇਂ ਤੋਂ ਪਹਿਲਾਂ ਉਹਦੀ ਤਿਆਰੀ ਕਰਾਂਗੇ ਅਸੀਂ, ਲੇਕਿਨ ਜਦੋਂ ਸਮਾਂ ਆ ਗਿਆ ਉਹਨੂੰ ਆਪਣੇ ਅਮਲੀ ਰੂਪ ਦੇ ਦਿਆਂਗੇ।
ਜੀ ਜੀ। ਬਿਲਕੁਲ ਬਿਲਕੁਲ। ਖੈਰ, ਚੈਨਲ e-Mission Punjabi ਲਈ Wadala ਸਾਹਿਬ ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਚੰਗਾ ਜੀ, ਮਿਹਰਬਾਨੀ ਜੀ।
E-Mission Punjabi.